ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਰਾੜਾ ਸਾਹਿਬ ਇੱਥੋਂ ਦੇ ਸੰਤ ਮਹਾਪੁਰਖ ਸੰਤ ਬਾਬਾ ਬਲਜਿੰਦਰ ਸਿੰਘ ਜੀ ਜੋ ਚੜ੍ਹਾਈ ਕਰ ਗਏ ਸੀ ਚੋਲਾ ਛੱਡ ਗਏ ਸੀ ਅੱਜ ਉਹਨਾਂ ਦੀ ਜੋ ਉਹਨਾਂ ਦਾ ਅੱਜ ਆਖੰਤਮ ਸੰਸਕਾਰ ਹੈ ਜੀ ਤੁਹਾਨੂੰ ਦਿਖਾਵਾਂਗੇ ਜੀ ਸੰਗਤਾਂ ਦੇ ਦਰਸ਼ਨ ਕਰਾ ਰਹੇ ਹਾਂ ਤੇ ਇੱਥੇ ਜੋ ਸੰਗਤਾਂ ਪਹੁੰਚੀਆਂ ਸੰਗਤਾਂ ਦਾ ਜੋ ਹੜਾ ਆਇਆ ਹੋਇਆ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਲਾਈਵ ਤਸਵੀਰਾਂ ਤੇ ਸਾਡੇ ਨਾਲ ਜੁੜੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹ ਵੀ ਜਿਹੜਾ ਹੋਵੇ ਤੇ ਘੇਰ ਦੇ। ਬੌਰੀ ਬੱਤੂ ਹੋਈ ਰੋਕੇ। ਜਿਹੜੇ ਸੰਤ ਮਾਹ ਉੱਥੇ ਖਾਲੀ ਕਰਦੇ। ਉਹ ਸੰਤ ਮਹਾਪੁਰਖਾਂ ਦਾ ਜੋ ਅੰਤਮ ਸੰਸਕਾਰ ਆ ਥੋੜੀ ਜੀ ਦੇਰ ਬਾਅਦ ਜੋ ਕੀਤਾ ਜਾਣਾ ਹੈ ਤੇ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਸੰਗਤ ਦੂਰੋਂ ਦੂਰੋਂ ਮੀਂਹ ਦੇ ਵਿੱਚ ਵੀ ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਸੰਤਾਂ ਦੇ ਦਰਸ਼ਨ ਕਰ ਲਈ ਪਹੁੰਚ ਰਹੀਆਂ ਨੇ ਇਹ ਕਿ ਬਸ ਇਸ ਸੰਗਤ ਦੇ ਦਾਤ ਜਿਤਨਾ ਮਹਾਰਾਜ ਜੀ ਆਪਣੀ ਚੜਾ ਵਰਤ ਕੇ ਇਹਨੇ ਅਨੇਕਾਂ مہاپرگانے کے مٹی صاحبان پڑھائی کے مٹی صاحبان راستے میں اگیں کوشش نہیں کریں سارے Hai <tuk tangan> selamat جیسے دلی موہے پر سنگیت بچا کر ਕਿਉਂਕਿ ਸਤਿ ਸ੍ਰੀ ਅਕਾਲ ਹੈ ਬੈਠੇ ਪੰਨ ਦਿਵਾਨ ਦੇ ਬਾਬਾ ਗੁਰਿੰਦਰ ਸਿੰਘ ਜੀ ਵਿਦਾਸ਼ੂਰ ਦੇ ਨਾਮ ਚਿੰਤਰ ਗੁਰੂ ਦਾ ਸਮੂਹ ਮਿਲਣਾ ਹਾਂਜੀ ਸਾਧ ਸੰਗਤ ਜੀ ਤੁਹਾਨੂੰ ਜੋ ਸੰਤਾਂ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੋ ਸੰਗਤਾਂ ਇਹ ਸੰਤਾਂ ਦੇ ਦਰਸ਼ਨ ਅੰਦਰ ਕਰ ਰਹੀ ਹੈ ਤੇ ਤੁਹਾਨੂੰ ਦਰਸ਼ਨ ਕਰਾਉਣੇ ਸੰਗਤਾਂ ਦੇ ਤੇ ਨਾਲੇ ਸੰਤ ਮਹਾਂਪੁਰਖਾਂ ਦੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਉਹਨਾਂ ਦੇ ਦਰਸ਼ਨ ਕਰਾਉਣੇ ਆ ਭਾਈ ਮਾਰਕਾ ਤਾਤ ਨਾਮਾ ਉਹ ਦੋ ਜਵਰੀ ਹੋ ਜੋ ਕਿ ਯਾਰ 5-4 ਮਿੰਟ ਹੈ ਪ੍ਰੈਸ਼ਰ ਕੋਟਰ ਮਲੇ

خاص کر کے آپ اسے